ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ। ਤੇ ਸਾਡੇ ਬਹੁਤ ਹੀ ਅਜ਼ੀਜ਼ ਮਿੱਤਰ, ਸਾਡਾ ਵੱਡਾ ਭਰਾ, ਜਿਸ ਨੇ ਇਸ ਗਰਾਊਂਡ ਦਾ ਨਾਮ ਬਹੁਤ ਦੂਰ ਤੱਕ ਚਮਕਾਇਆ ਤੇ ਕਿਤੇ ਨਾ ਕਿਤੇ ਮੈਂ ਵੀ ਉਹਦੇ ਤੋਂ ਸਿੱਖਦਾ ਰਿਹਾ ਤੇ ਮੇਰੀ ਵੀ ਹਰ ਥਾਂ ਤੇ ਗਰਾਊਂਡ ਦੇ ਵਿੱਚ, ਗੇਮ ਦੇ ਵਿੱਚ ਉਹਨੇ ਬਹੁਤ ਕੁਝ ਸਿਖਾਉਣ ਦੀ ਮਦਦ ਕਰੀ। ਮੇਰਾ ਭਰਾ ਪੰਮਾ, ਜੋ 2019 ਦੇ ਵਿੱਚ ਸਾਡੇ ਤੋਂ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਇਹੋ ਜਿਹੀ ਘਟਨਾ ਪ੍ਰਮਾਤਮਾ ਨੇ ਕੋਈ ਵਾਪਰੀ ਵੀ ਜਦੋਂ ਸਾਰਾ ਕੁਝ ਉਹਨੇ ਮਿਹਨਤ ਨਾਲ ਸੈੱਟ ਕਰ ਲਿਆ, ਹਰ ਇੱਕ ਤਕਲੀਫ ਸਭ ਕੁਝ ਆਪਦੇ ਪਿੰਡੇ ਤੇ ਹੰਢਾ ਲਿਆ, ਉਸ ਸਮੇਂ ਪ੍ਰਮਾਤਮਾ ਉਸ ਨੂੰ ਇਸ ਦੁਨੀਆ ਤੋਂ ਲੈ ਗਿਆ। ਸੋ ਅੱਜ ਉਹਦਾ ਬੇਟਾ, ਉਹਦਾ ਖੂਨ, ਉਹ ਵੀ ਸਾਡੇ ਇਸ ਗਰਾਊਂਡ ਦੇ ਵਿੱਚ ਆਇਆ ਹੈ ਤੇ ਮਾਤਾ ਜੀ ਵੀ ਆਏ ਆ, ਭੈਣ ਹੋਰੀ ਵੀ ਆਏ ਆ ਤੇ ਬਾਈ ਵੀ ਆਏ ਆ। ਸਾਰੇ ਕਲੱਬ ਵੱਲੋਂ, ਸਾਰੇ ਪਲੇਅਰਾਂ ਵੱਲੋਂ ਇੱਥੇ ਪਹੁੰਚਣ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੋ ਸਾਡੇ ਇਹ ਨੌਜਵਾਨ ਮੁੰਡਿਆਂ ਨੇ, ਸਹਿਗਲ ਨੇ, ਬੱਬੇ ਨੇ, ਰਜਿੰਦਰ ਨੇ, ਬਾਈ ਸੰਜੀਵ ਨੇ ਜੋ ਮਦਦ ਕਰੀ ਹੈ, ਨਿੱਕੂ ਵੀਰ ਨੇ, ਤਾਰੀ ਨੇ, ਕਾਲੇ ਨੇ, ਹਰ ਇੱਕ ਇਸ ਇਨਸਾਨ ਜਿਹਦਾ ਵੀ ਮੈਂ ਨਾਂ ਲੈ ਸਕਾਂ, ਨਾਮ ਥੋੜਾ। ਸਾਡੇ ਇਸ ਗਰਾਊਂਡ ਦਾ ਬੂਟਾ ਲਾਉਣ ਵਾਲੇ ਸਰਦਾਰ ਕੈਪਟਨ ਗੁਲਜ਼ਾਰ ਸਿੰਘ ਜੀ ਸਰ, ਮੇਰਾ ਛੋਟਾ ਭਰਾ ਹੈਪੀ, ਹਰ ਬੰਦੇ ਦਾ ਇਸ ਗਰਾਊਂਡ ਦੇ ਵਿੱਚ ਯੋਗਦਾਨ ਹੈ। ਪੱਪੂ ਬਾਈ, ਚਰਨਾ ਬਾਈ, ਦੀਪੂ, ਤੇ ਮਕਸਦ ਸਿਰਫ ਹਰ ਬੰਦੇ ਦਾ ਇੱਕ ਹੈ ਤੇ ਮੈਨੂੰ ਲੱਗਦਾ ਹੋਣਾ ਵੀ ਚਾਹੀਦਾ ਹੈ। ਕੁਛ ਕੁ ਜੋ ਗਰਾਊਂਡ ਦੇ ਵਿੱਚ ਇੱਥੋਂ ਦਾ ਮਾਹੌਲ ਖਰਾਬ ਕਰਦੇ ਨੇ, ਮੈਂ ਉਹਨਾਂ ਨੂੰ ਵੀ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇੱਥੇ ਕਿਸੇ ਹੋਰ ਦਾ ਕੋਈ ਮਕਸਦ ਨਹੀਂ, ਸਾਡੇ ਗਰਾਊਂਡ ਤੋਂ ਪਲੇਅਰ ਨਿਕਲਣ ਤੇ ਅਸੀਂ ਚਾਹੁੰਦੇ ਹਾਂ ਜਿੱਥੋਂ ਤੱਕ ਅਸੀਂ ਖੇਡੇ ਹਾਂ, ਪਰਮਾਤਮਾ ਕਰੇ ਇਸ ਗਰਾਊਂਡ ਦੇ ਪਲੇਅਰ ਉਦੋਂ ਚਾਰ ਗੁਣਾ ਵੱਧ ਖੇਡਣ। ਸਾਡੀ ਇਹ ਚਾਹਤ ਹੈ, ਸਾਡਾ ਇਹ ਸੁਪਨਾ ਹੈ, ਸਾਡੀ ਇਹ ਅਰਦਾਸ ਹੈ ਕਿ ਸਾਡੇ ਗਰਾਊਂਡ ਤੋਂ ਲਗਾਤਾਰ ਪਲੇਅਰ ਨਿਕਲਦੇ ਰਹਿਣ, ਕਿਉਂਕਿ ਆਉਣ ਵਾਲਾ ਸਮਾਂ ਗੇਮ ਦੇ ਵਿੱਚ ਬਹੁਤ ਹੀ ਵਧੀਆ ਸਕੋਪ ਹੈ, ਜੌਬ ਹੈ, ਪੈਸਾ ਹੈ। ਸੋ ਅਸੀਂ ਚਾਹੁੰਦੇ ਹਾਂ ਗਰਾਊਂਡ 'ਚੋਂ ਵੱਧ ਤੋਂ ਵੱਧ ਪਲੇਅਰ ਪੈਦਾ ਹੋਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।